ਜਿਹੜੇ ਸ਼ਖਸ ਨੇ Diljit Dosanjh ਹੋਰਾਂ ਨੂੰ ਪਹਿਲੀ ਟੇਪ ਦੇ ਵਿੱਚ ਪੇਸ਼ ਕੀਤਾ ਸੀ, ਰਜਿੰਦਰ ਸਿੰਘ ਹੋਣਾਂ ਨੇ ਜੀ, ਜਿਸ ਵਕਤ ਉਸ ਪਹਿਲੀ ਟੇਪ ਦੇ ਪਹਿਲੇ ਗੀਤ ਦਾ ਵੀਡੀਓ ਫਿਲਮਾਂਕਣ ਹੋ ਰਿਹਾ ਸੀ, ਤਾਂ ਉਸ ਵਕਤ ਦੇ ਦੌਰਾਨ Diljit Dosanjh ਜਿਵੇਂ ਹੀ ਮਾਡਲ ਕੁੜੀ ਦੇ ਨੇੜੇ ਜਾਂਦੇ ਹਨ ਤਾਂ ਸੰਗ ਜਾਂਦੇ ਹਨ, ਸ਼ਰਮਾ ਜਾਂਦੇ ਹਨ ਤੇ ਪਿੱਛੇ ਹਟ ਜਾਂਦੇ ਹਨ। ਵਾਰ-ਵਾਰ ਰੀਟੇਕ ਹੋ ਰਹੇ ਸਨ, ਤਾਂ ਇਸ ਦੇ ਨਾਲ ਹੀ ਜਿਹੜੇ ਰਜਿੰਦਰ ਸਿੰਘ ਨੇ, ਉਹਨਾਂ ਨੂੰ ਉੱਠ ਕੇ ਇੱਕ ਦੋ ਵਾਰ ਕਹਿਣਾ ਪਿਆ ਵੀ ਭਾਈ, ਜਿਹੜਾ ਫਿਲਮਾਂਕਣ ਹੋ ਰਿਹਾ, ਜਿਹੜਾ ਸ਼ੂਟ ਚੱਲ ਰਿਹਾ, ਸੀਨ ਜਿਹੜਾ ਸਹੀ ਦੇ ਦੇ, ਮੇਰਾ ਖਰਚਾ ਕਿਉਂ ਵਧਾਈ ਜਾ ਰਿਹਾ?
ਲੈ ਪੁਲਿਸ ਵਾਲਿਆਂ ਦੀ ਸੁਣ ਲੈ, ਮਾਮਾ ਕਹਿੰਦੇ ਸਾਨੂੰ।
ਆਪ ਮੁਹਾਰੇ ਇੱਕ ਸ਼ਬਦ ਮੂੰਹ ਚੋਂ ਨਿਕਲ ਜਾਂਦਾ ਹੈ, ਅੱਗੇ ਮਾਮੇ ਖੜ੍ਹੇ ਨੇ। ਤੇ ਇਸ ਦੇ ਨਾਲ ਨਾਲ ਦੋਸਤੋ, ਜੇਕਰ ਪੁਲਿਸ ਦਾ ਜਵਾਨ ਕੋਈ ਵੀ, ਚਾਹੇ ਉਹ ਡਿਊਟੀ ਤੇ ਹੋਵੇ ਜਾਂ ਇੱਧਰ ਉੱਧਰ ਚੱਲਦੇ ਸਮੇਂ ਜਿਵੇਂ ਹੀ ਸਾਡੀ ਨਿਗਾਹ ਪੈਂਦੀ ਹੈ, ਤਾਂ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੀਆਂ ਤਨਖਾਹਾਂ ਮੋਟੀਆਂ ਲੈਂਦੇ ਨੇ ਤੇ ਉੱਪਰੋਂ ਚੰਗੇ ਪੈਸੇ ਬਣਾਉਂਦੇ ਨੇ।
ਚੰਡੀਗੜ੍ਹ ਫਾਈਲ ਲੈ ਕੇ ਜਾਣੀ ਪੈ ਜਾਵੇ ਨਾ, 2500 2000 ਤੋਂ ਘੱਟ ਜਾਨ ਨਹੀਂ ਛੁੱਟਦੀ ਸਿਪਾਹੀ ਦੀ ਪੂਜਾ।
ਲੜਕੀਆਂ ਨੇ ਜਿਹੜੀਆਂ ਪੰਜਾਬ ਦੀਆਂ, ਜੇ ਉਹਨਾਂ ਨੇ ਇੰਗਲੈਂਡ ਜਾਣਾ ਜਾਂ ਸਟੂਡੈਂਟ ਵੀਜ਼ੇ ਤੇ ਕੈਨੇਡਾ ਜਾਣਾ ਹੈ ਜਾਂ ਆਸਟ੍ਰੇਲੀਆ ਜਾਣਾ ਹੈ, ਫਿਰ ਇੱਕ ਤਾਂ ਇਹ ਹੁੰਦਾ ਕਿ ਜਿਨ੍ਹਾਂ ਨੇ ਆਈਲੈਟਸ ਵਿੱਚੋਂ ਅੱਛੇ ਬੈਂਡ ਆ ਉਹ ਚਲੇ ਜਾਂਦੇ ਆ, ਜਿਨ੍ਹਾਂ ਕੋਲ ਪੈਸੇ ਨਹੀਂ ਓਨੇ ਹੋ ਪਾਉਂਦੇ, ਫਿਰ ਉਹ ਕੀ ਕਰਦਾ ਕਿ ਬੱਚੀ ਦਾ ਮੰਗਣਾ ਕਰ ਦਿੱਤਾ ਜਾਂ ਉਹਦਾ ਵਿਆਹ ਕਰ ਦਿੱਤਾ, ਵੀ ਜਿਹੜਾ ਸਹੁਰਾ ਪਰਿਵਾਰ ਹੈ ਵੀ ਉਹ ਵੀ ਵਿੱਚ ਖਰਚਾ ਦਿੰਦਾ ਸਾਰਾ ਜਾਂ ਖਰਚਾ ਦਿੰਦਾ। ਫਿਰ ਉਹ ਖਰਚਾ ਕਰਵਾ ਕੇ ਉਹ ਲੜਕੀ ਹੈ ਜਿਹੜੀ ਉਹ ਵਿਦੇਸ਼ ਪੜ੍ਹਨ ਵਾਸਤੇ ਜਾਂਦੀ ਆ। ਉਸ ਤੋਂ ਬਾਅਦ ਇਹ ਹੁੰਦਾ ਕਿ ਉਸਨੇ ਲੜਕੇ ਨੂੰ ਉੱਥੇ ਬੁਲਵਾਉਣਾ ਹੈ। ਹੁਣ ਇਹਦੇ ਵਿੱਚ 2-3 ਸਾਲ ਪਹਿਲਾਂ ਵੀ ਇੱਕ ਕੇਸ ਹੋਇਆ ਸੀ, ਕਾਫੀ ਖਰਾਬ ਕੇਸ ਹੋ ਗਿਆ ਸੀ ਕਿ ਲੜਕੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ।
ਇੱਕ ਕੁੜੀ ਨੇ ਲੁੱਟ ਲਿਆ ਤਾਂ ਰੱਬ ਥੱਲੇ ਲਾਹੁਣ ਤੱਕ ਜਾਂਦੇ ਆ।
ਕਿ ਇਹਨਾਂ ਨੇ Diljit Dosanjh ਨੇ ਇੰਨਾ ਵੀ ਨਹੀਂ ਸਰਿਆ ਇਹਨਾਂ ਤੋਂ, ਆਪਣੇ ਘਰ ਤਾਂ ਬੁਲਾਉਣਾ ਦੂਰ ਦੀ ਗੱਲ ਹੈ, ਮੈਨੂੰ ਉੱਥੇ ਹੋਟਲ 'ਚ ਹੀ ਚਾਹ ਪਿਆਉਣ ਦੇ। ਤੇ ਜਿਹੜਾ ਹੋਟਲ ਵੀ ਹੈ ਉਹ ਵੀ ਇਹਨਾਂ ਨੇ ਆਪਣਾ ਕਿਰਾਇਆ ਮਤਲਬ ਆਪਣੇ ਪੱਲਿਓਂ ਦਿੱਤਾ ਉਸ ਹੋਟਲ ਦਾ।
ਕੁੱਤੀ ਕੰਜਰੀ ਸੌ ਖੱਚ ਬੋਲਦੇ ਆ ਜੇ ਇੱਕ ਕੁੜੀ
ਚੌਂਕ 'ਚ ਜਾਂ ਨਾਕੇ ਦੇ ਉੱਪਰ ਪੁਲਿਸ ਮੁਲਾਜ਼ਮਾਂ ਨੂੰ ਵੇਖਦੇ ਆ ਤਾਂ ਆਪ ਮੁਹਾਰੇ ਇੱਕ ਸ਼ਬਦ ਮੂੰਹ ਚੋਂ ਨਿਕਲ ਜਾਂਦਾ ਹੈ, ਅੱਗੇ ਮਾਮੇ ਖੜ੍ਹੇ ਨੇ। ਤੇ ਇਸ ਦੇ ਨਾਲ ਨਾਲ ਦੋਸਤੋ, ਜੇਕਰ ਪੁਲਿਸ ਦਾ ਜਵਾਨ ਕੋਈ ਵੀ, ਚਾਹੇ ਉਹ ਡਿਊਟੀ ਤੇ ਹੋਵੇ ਜਾਂ ਇੱਧਰ ਉੱਧਰ ਚੱਲਦੇ ਸਮੇਂ ਜਿਵੇਂ ਹੀ ਸਾਡੀ ਨਿਗਾਹ ਪੈਂਦੀ ਹੈ, ਤਾਂ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੀਆਂ ਤਨਖਾਹਾਂ ਮੋਟੀਆਂ ਲੈਂਦੇ ਨੇ ਤੇ ਉੱਪਰੋਂ ਚੰਗੇ ਪੈਸੇ ਬਣਾਉਂਦੇ ਨੇ। ਪਰ ਜਿਵੇਂ ਹੀ ਤੁਸੀਂ ਦੋਸਤੋ ਇਸ ਫਿਲਮ ਨੂੰ Jatt and Juliet 3 ਜਿਹੜੀ ਹੁਣੇ ਰਿਲੀਜ਼ ਹੋਈ ਹੈ, ਜਿਹਦੇ ਕਲਾਕਾਰ ਨੇ Diljit Dosanjh, Neeru Bajwa ਤੇ ਜਸਮੀਨ ਬਾਜਵਾ। ਦੋਸਤੋ, ਗੱਲ ਕੀਤੀ ਜਾਵੇ ਇਸ ਫਿਲਮ ਦੀ, ਜਿਸ ਤਰ੍ਹਾਂ ਦੀ ਇਸ ਫਿਲਮ ਦੇ ਜਿਹੜੀ ਕਹਾਣੀ ਆ ਸੰਖੇਪ ਦੇ ਵਿੱਚ, ਮੇਰੇ ਨਾਲ ਮੇਰੇ ਸਾਥੀ ਨੇ ਪ੍ਰਿਤਪਾਲ ਸਿੰਘ ਮਾਹੋਰਾਣਾ, ਜਿਨ੍ਹਾਂ ਨੇ ਫਿਲਮ ਵੇਖੀ ਹੈ। ਇਸ ਦਾ ਰਿਵਿਊ ਬੇਸ਼ੱਕ ਵੱਖ-ਵੱਖ ਤਰ੍ਹਾਂ ਦੇ ਪੂਰੇ ਭਾਰਤ ਸੰਸਾਰ ਭਰ 'ਚ ਇਸ ਦੇ ਰਿਵਿਊ ਚੱਲ ਰਹੇ ਨੇ, ਪਰ ਦੋਸਤੋ ਜਿਹੜੀ ਇਸ ਫਿਲਮ ਨੂੰ ਵੇਖਣ ਤੋਂ ਬਾਅਦ ਸਾਡੇ ਸਾਥੀ ਮਹਾਰਾਣਾ ਨੇ ਮਹਿਸੂਸ ਕੀਤਾ, ਉਹ ਸਾਰੇ ਜਿਹੜੀ ਗੱਲਬਾਤ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਦੋਸਤੋ, ਇੱਕ ਦੱਸ ਦਈਏ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਇਹ ਫਿਲਮ ਕਿਸ ਤਰ੍ਹਾਂ ਦੀ ਹੈ। ਜਿਹੜੇ Diljit Dosanjh ਨੇ, ਮੋਹਰਾਣਾ ਜੀ, ਅੱਜ ਇਹਨਾਂ ਦੀ ਪੂਰੀ ਧੁੰਮ ਹੈ, ਇਹਨਾਂ ਦਾ ਨਾਮ ਪੂਰੇ ਸੰਸਾਰ ਦੇ ਪੱਧਰ ਦੇ ਉੱਪਰ ਪੂਰੀ ਤਰ੍ਹਾਂ ਛਾਇਆ ਹੋਇਆ ਹੈ। ਪਰ ਜਿਹੜੇ ਸ਼ਖਸ ਨੇ Diljit Dosanjh ਹੋਰਾਂ ਨੂੰ ਪਹਿਲੀ ਟੇਪ ਦੇ ਵਿੱਚ ਪੇਸ਼ ਕੀਤਾ ਸੀ, ਰਜਿੰਦਰ ਸਿੰਘ ਹੋਣਾਂ ਨੇ ਜੀ, ਜਿਸ ਵਕਤ ਉਸ ਪਹਿਲੀ ਟੇਪ ਦੇ ਪਹਿਲੇ ਗੀਤ ਦਾ ਵੀਡੀਓ ਫਿਲਮਾਂਕਣ ਹੋ ਰਿਹਾ ਸੀ, ਤਾਂ ਉਸ ਵਕਤ ਦੇ ਦੌਰਾਨ Diljit Dosanjh ਜਿਵੇਂ ਹੀ ਮਾਡਲ ਕੁੜੀ ਦੇ ਨੇੜੇ ਜਾਂਦੇ ਹਨ ਤਾਂ ਸੰਗ ਜਾਂਦੇ ਹਨ, ਸ਼ਰਮਾ ਜਾਂਦੇ ਹਨ ਤੇ ਪਿੱਛੇ ਹਟ ਜਾਂਦੇ ਹਨ। ਵਾਰ-ਵਾਰ ਰੀਟੇਕ ਹੋ ਰਹੇ ਸਨ, ਤਾਂ ਇਸ ਦੇ ਨਾਲ ਹੀ ਜਿਹੜੇ ਰਜਿੰਦਰ ਸਿੰਘ ਨੇ, ਉਹਨਾਂ ਨੂੰ ਉੱਠ ਕੇ ਇੱਕ ਦੋ ਵਾਰ ਕਹਿਣਾ ਪਿਆ ਵੀ ਭਾਈ, ਜਿਹੜਾ ਫਿਲਮਾਂਕਣ ਹੋ ਰਿਹਾ, ਜਿਹੜਾ ਸ਼ੂਟ ਚੱਲ ਰਿਹਾ, ਸੀਨ ਜਿਹੜਾ ਸਹੀ ਦੇ ਦੇ, ਮੇਰਾ ਖਰਚਾ ਕਿਉਂ ਵਧਾਈ ਜਾ ਰਿਹਾ? ਇਹ ਸ਼ੁਰੂਆਤ ਦੇ ਦਿਨਾਂ ਦੀ ਗੱਲ ਹੈ, Diljit Dosanjh ਇੰਨੇ ਸੰਗਾਊ ਸਨ। ਪਰ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਹੀ ਨਾਮ Diljit Dosanjh ਉਹਨਾਂ ਦਾ ਆ ਜਾਂਦਾ ਹੈ ਤਾਂ ਉਹ ਚੀਜ਼ ਜਿਹੜੀ ਹੈ ਕਹਿ ਲਈਏ ਖੰਭ ਲਾ ਕੇ ਉੱਡ ਚ ਪੈਂਦੀ ਹੈ। ਤੇ ਮਹਾਰਾਣਾ ਜੀ, ਤੁਸੀਂ ਇਹ ਫਿਲਮ ਵੇਖੀ ਹੈ ਜੱਟ ਐਂਡ ਜੂਲੀਅਟ 3, ਤਾਂ ਤੁਹਾਨੂੰ ਇਸ ਦੇ ਵਿੱਚ ਸ਼ੁਰੂਆਤ ਜਿਹੜੀ ਹੈ ਕਿਸ ਤਰ੍ਹਾਂ ਦੀ ਲੱਗੀ ਹੈ? ਕੀ ਕੁਝ ਜਿਹੜੇ ਇਹਦੇ 'ਚ ਉਦੇਸ਼ ਨੂੰ ਪੂਰਾ ਕੀਤਾ ਹੈ, ਜਾਂ ਫਿਰ ਇਹ ਫਿਲਮ ਜਿਹੜੀਆਂ ਲਗਭਗ ਜਿਹੜੀਆਂ ਪੂਰਾ ਕਮਾਈ ਨਹੀਂ ਕਰ ਸਕਦੀਆਂ ਉਹਨਾਂ ਵੱਲ ਨੂੰ ਰਹਿ ਗਈ ਹੈ, ਜਾਂ ਫਿਰ ਇਹਨਾਂ ਨੇ ਬਹੁਤ ਕੁਝ ਵਧੀਆ ਕੀਤਾ?
ਦੇਖੋ ਜੀ, ਜੂਨ ਮਹੀਨੇ 'ਚ ਇਹ ਛੁੱਟੀਆਂ ਦਾ ਮੌਸਮ ਹੈ, ਮਾਹੌਲ ਹੈ ਤੇ ਫੈਮਲੀਜ਼ ਵੀ ਫ੍ਰੀ ਹੁੰਦੀਆਂ ਨੇ, ਉਦੋਂ ਇਹ ਫਿਲਮ ਰਿਲੀਜ਼ ਹੋਈ ਹੈ ਤੇ ਹਲਕੀ ਫੁਲਕੀ ਕਮੇਡੀ ਆ, ਬਹੁਤ ਅੱਛੀ ਸਟੋਰੀ ਆ ਤੇ 10 ਕਰੋੜ ਇਹਦੇ ਉੱਪਰ ਖਰਚਾ ਹੋਇਆ ਫਿਲਮ ਦੇ ਲਗਭਗ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਇਸਨੇ ਪਹਿਲੇ ਦਿਨ ਹੀ 11 ਕਰੋੜ ਦੀ ਕਮਾਈ ਕੀਤੀ ਆ, ਦੂਸਰੇ ਦਿਨ ਵੀ ਇਸਨੇ ਲਗਭਗ 10.5 ਕਰੋੜ ਦੀ ਕਮਾਈ ਕੀਤੀ ਤੇ ਤੀਸਰੇ ਦਿਨ ਫਿਰ 11 ਕਰੋੜ ਦੀ, ਯਾਨੀ ਕਿ ਇਸਨੇ ਜਿੰਨੀ ਲਾਗਤ ਆਈ ਉਹ ਤੋਂ ਤਿੱਗਣੀ ਕਮਾਈ 3 ਦਿਨਾਂ 'ਚ ਕਰ ਚੁੱਕੀ ਆ। ਜਿਸ ਤਰ੍ਹਾਂ ਆਪਾਂ ਸਪੀਡ ਰੈਕਰਡਸ ਤੇ ਵਾਈਟ ਹਿਲਸ ਪ੍ਰੋਡਕਸ਼ਨ ਹਾਊਸ ਦੀ ਗੱਲ ਕਰੀਏ, Diljit Dosanjh ਦੀ ਗੱਲ ਕਰੀਏ, Neeru Bajwa ਜਾਂ ਫਿਰ ਡਾਇਰੈਕਟਰ ਜਗਦੀਪ ਸਿੱਧੂ, ਐਸੇ ਨਾਮ ਨੇ ਜਿਹੜੇ ਕਿ ਆਪਣੇ ਆਪ ਵਿੱਚ ਐਕਸਪਰਟ ਨੇ, ਜਿਨ੍ਹਾਂ ਦੇ ਕੋਈ ਵੀ ਪ੍ਰੋਡਕਸ਼ਨ ਹੋਵੇ ਉਹ ਹੱਥੋਂ ਹੱਥ ਵਿਕਦੀ ਹੈ। ਤੇ ਜੇਕਰ ਕਹਾਣੀ ਦੀ ਗੱਲ ਕਰੀਏ, ਇਹਦੇ ਵਿੱਚ Diljit Dosanjh ਮੁੱਖ ਨਾਇਕ ਹੈ, ਕਹਾਣੀ ਨੂੰ ਲੈ ਕੇ ਚੱਲਦਾ ਹੈ। ਤੁਸੀਂ ਪੁਲਿਸ ਦਾ ਜ਼ਿਕਰ ਕੀਤਾ ਤੇ ਪੁਲਿਸ ਸਟੇਸ਼ਨ ਤੋਂ ਇਹ ਕਹਾਣੀ ਸ਼ੁਰੂ ਹੁੰਦੀ ਹੈ ਤੇ ਉਹਦਾ ਜਿਹੜਾ ਰੋਮਾਂਸ ਹੈ, Neeru Bajwa ਉਹ ਹੈਗੀ ਹੈ ਜੀ, ਇਹ ਕਾਂਸਟੇਬਲ ਹੈ ਤੇ ਉਹ ਹੈਗੀ ਹੈ ਥਾਣੇ ਦੀ ਮੁਨਸ਼ੀ। ਦੋਵਾਂ ਦਾ ਆਪਸ ਵਿੱਚ ਤਕਰਾਰ ਹੁੰਦਾ, ਦੋਵਾਂ ਦਾ ਰੋਮਾਂਸ ਹੁੰਦਾ ਤੇ ਦੋਵਾਂ ਦੀ ਗੱਲ ਵਿਆਹ ਤੱਕ ਪਹੁੰਚਣ ਦੀ ਤਿਆਰੀ 'ਚ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਐਸਾ ਕੇਸ ਆਉਂਦਾ ਜਿਸ ਦੇ ਸਿਲਸਿਲੇ 'ਚ, ਜਿਸ ਨੂੰ ਸੋਲਵ ਕਰਨ ਲਈ ਇਹ ਦੋਵੇਂ ਫਿਰ ਇੰਗਲੈਂਡ ਜਾਂਦੇ ਨੇ। ਪਰ ਉੱਥੇ ਜਾ ਕੇ ਇਹ ਫਿਲਮ ਹੈ ਜਿਹੜੀ ਉਹ ਟ੍ਰਾਇੰਗਲ ਲਵ ਸਟੋਰੀ ਬਣ ਜਾਂਦੀ ਹੈ ਕਮੇਡੀ ਦੇ ਨਾਲ ਨਾਲ। ਮਤਲਬ Diljit Dosanjh ਹੈ ਜਿਹੜਾ ਉਹ ਕਨਫਿਊਜ਼ ਹੋ ਜਾਂਦਾ ਹੈ ਕਿ ਉਹਦੇ ਕੋਲ ਦੋ ਨਾਇਕਾਵਾਂ ਨੇ, ਉਹ ਵਿਆਹ ਕਿਹਦੇ ਨਾਲ ਕਰਵਾਵੇਗਾ, Neeru Bajwa ਨਾਲ ਜਾਂ ਫਿਰ ਜੈਸਮੀਨ ਬਾਜਵਾ ਦੇ ਨਾਲ। ਜਿਹੜਾ ਸੈਕੰਡ ਹਾਫ ਹੈ ਉਹ ਜੈਸਮੀਨ ਬਾਜਵਾ ਤੇ ਜ਼ਿਆਦਾ ਫਿਲਮਾਇਆ ਗਿਆ ਕਿ ਉਹਦੇ ਨਾਲ ਇੱਕ ਨਵੀਂ ਫਰੈਸ਼ਨੈਸ ਆਈ ਹੈ ਸਟੋਰੀ ਦੇ ਵਿੱਚ, ਨਵੀਂ ਰੰਗਤ ਆਈ ਹੈ।
ਇਹ ਕੇਸ ਮੋਹਰਾਣਾ, ਕੇਸ ਕੀ ਹੁੰਦਾ ਹੈ? ਕੋਈ ਵਿਦੇਸ਼ ਜਾਣ ਨੂੰ ਲੈ ਕੇ ਹੈ, ਕੋਈ ਘਪਲੇਬਾਜ਼ੀ ਹੈ ਜਾਂ ਕੁਝ ਹੋਰ ਤਰ੍ਹਾਂ ਦਾ ਕੇਸ ਹੈ?
ਦੇਖੋ, ਇਹਦੇ ਵਿੱਚ ਨਾ ਜ਼ਿਆਦਾ ਹੈਵੀ ਡੋਜ਼ ਨਹੀਂ ਦਿੱਤੀ ਗਈ ਮੈਟਰ ਨੂੰ ਲੈ ਕੇ। ਉਹਦੇ ਵਿੱਚ ਇਹ ਮਸਲਾ ਜਿਹੜਾ ਪਹਿਲਾਂ 2-3 ਸਾਲ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਕਾਫੀ ਚਰਚਾ 'ਚ ਰਿਹਾ ਵੀ ਇੱਥੋਂ ਜਿਹੜੇ ਆਪਣੇ ਲੜਕੀਆਂ ਨੇ ਜਿਹੜੀਆਂ ਪੰਜਾਬ ਦੀਆਂ, ਜੇ ਉਹਨਾਂ ਨੇ ਇੰਗਲੈਂਡ ਜਾਣਾ ਜਾਂ ਸਟੂਡੈਂਟ ਵੀਜ਼ੇ ਤੇ ਕੈਨੇਡਾ ਜਾਣਾ ਹੈ ਜਾਂ ਆਸਟ੍ਰੇਲੀਆ ਜਾਣਾ ਹੈ, ਫਿਰ ਇੱਕ ਤਾਂ ਇਹ ਹੁੰਦਾ ਕਿ ਜਿਨ੍ਹਾਂ ਨੇ ਆਈਲੈਟਸ ਵਿੱਚੋਂ ਅੱਛੇ ਬੈਂਡ ਆ ਉਹ ਚਲੇ ਜਾਂਦੇ ਆ, ਜਿਨ੍ਹਾਂ ਕੋਲ ਪੈਸੇ ਨਹੀਂ ਉਹਨੇ ਹੋ ਪਾਉਂਦੇ, ਫਿਰ ਉਹ ਕੀ ਕਰਦਾ ਕਿ ਬੱਚੀ ਦਾ ਮੰਗਣਾ ਕਰ ਦਿੱਤਾ ਜਾਂ ਉਹਦਾ ਵਿਆਹ ਕਰ ਦਿੱਤਾ, ਵੀ ਜਿਹੜਾ ਸਹੁਰਾ ਪਰਿਵਾਰ ਹੈ ਵੀ ਉਹ ਵੀ ਵਿੱਚ ਖਰਚਾ ਦਿੰਦਾ ਸਾਰਾ ਜਾਂ ਖਰਚਾ ਦਿੰਦਾ। ਫਿਰ ਉਹ ਖਰਚਾ ਕਰਵਾ ਕੇ ਉਹ ਲੜਕੀ ਹੈ ਜਿਹੜੀ ਉਹ ਵਿਦੇਸ਼ ਪੜ੍ਹਨ ਵਾਸਤੇ ਜਾਂਦੀ ਹੈ। ਉਸ ਤੋਂ ਬਾਅਦ ਇਹ ਹੁੰਦਾ ਕਿ ਉਸਨੇ ਲੜਕੇ ਨੂੰ ਉੱਥੇ ਬੁਲਵਾਉਣਾ ਹੈ। ਹੁਣ ਇਹਦੇ ਵਿੱਚ 2-3 ਸਾਲ ਪਹਿਲਾਂ ਵੀ ਇੱਕ ਕੇਸ ਹੋਇਆ ਸੀ, ਕਾਫੀ ਖਰਾਬ ਕੇਸ ਹੋ ਗਿਆ ਸੀ ਕਿ ਲੜਕੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ ਜੀ, ਉਹ ਵਾਪਸ ਲੜਕੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀਆਂ।
ਹਾਂ, ਜਿਹੜਾ ਉਹ ਮੁੰਡਾ ਸੀ ਧਨੌਲੇ ਦੇ ਨੇੜੇ ਦੀ ਸੀ ਘਟਨਾ, ਜਿਹਦੇ ਵਿੱਚ ਉਹ ਆਪਣੀ ਜੀਵਨ ਲੀਲਾ ਵੀ ਉਹਨੇ ਉਹ ਕਰ ਲਈ ਸੀ।
ਹਾਂ ਹਾਂ ਹਾਂ, ਇਹ ਹੁੰਦਾ ਉਹ ਜਿਹੜੀ ਕਿਉਂਕਿ ਨਾ ਇਮੋਸ਼ਨਲ ਹੋ ਕੇ ਉੱਥੇ ਜਾ ਕੇ ਲੜਕੀ ਕੀ ਆ, ਉਸ ਐਪੀਸੋਡ 'ਚ ਕੀ ਹੋਇਆ ਸੀਗਾ ਕਿ ਫੋਨ ਚੱਕਣਾ ਬੰਦ ਕਰ ਦਿੰਦੀ ਹੈ, ਗੱਲ ਵੀ ਨਹੀਂ ਕਰਦੀ। ਇਹਨਾਂ ਦਾ ਖਰਚਾ ਸੀਗਾ ਵੀ 25 ਲੱਖ, ਇਸ ਕਰਕੇ ਸਾਰੀ ਫੈਮਿਲੀ ਦੀ ਟੈਨਸ਼ਨ ਸੀ ਤੇ ਉਹ ਬੰਦਾ ਹੈ ਜਿਹੜਾ, ਉਹ ਲੜਕਾ ਹੈ ਜਿਹੜਾ ਗਲਤ ਸਟੈਪ 'ਚ ਆ ਗਿਆ।
ਹੂੰ
ਇਸ ਤਰ੍ਹਾਂ ਦੇ ਹੋਰ ਵੀ ਕੇਸਸ ਹੋਏ ਸੀ।
ਹੂੰ
ਉਹ ਮੁੱਦਾ ਇਸ ਫਿਲਮ ਦੇ ਵਿੱਚ ਕੇਂਦਰੀ ਸੈਂਟਰ ਫਿਗਰ ਬਣਾਇਆ ਗਿਆ। ਜਿਹੜੀ ਸੈਕੰਡ ਹੀਰੋ ਹੈ ਨਾ ਜੈਸਮੀਨ ਬਾਜਵਾ, ਉਹ ਇੰਗਲੈਂਡ ਵਿੱਚ ਸਟੱਡੀ ਵੀਜ਼ੇ 'ਤੇ ਗਈ ਆ, ਸਟੂਡੈਂਟ ਵੀਜ਼ੇ 'ਤੇ, ਕਿਸੇ ਦਾ ਖਰਚਾ ਕਰਵਾ ਕੇ ਗਈ ਹੈ ਤੇ ਉੱਥੇ ਜਾ ਕੇ ਉਹ ਉੱਥੇ ਦੀ ਸੁਸਾਇਟੀ ਦੇ ਮੁਤਾਬਕ ਉੱਥੇ ਜਿੱਥੇ ਉਹਨੇ ਮਤਲਬ ਸੈਟਲ ਹੋਣਾ, ਉਹ ਆਪਦਾ ਹਸਬੈਂਡ ਹੈ ਜਾਂ ਹੋਣ ਵਾਲਾ ਜੀਵਨ ਸਾਥੀ ਹੈ, ਉਹ ਉੱਧਰੋਂ ਭਾਲਦੀ ਹੈ ਤੇ ਉਹ ਇਹ ਮੰਨਿਆ ਜਾ ਸਕਦਾ ਕਿ ਉਹ ਮੁੱਕਰ ਗਈ।
ਜੀ ਹੂੰ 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 ਜੀ ਜੀ। ਤੇ ਮੋਹਰਾਣਾ, ਇੱਕ ਹੋਰ ਇਸ ਦੇ ਫਿਲਮ ਦੇ ਵਿੱਚ ਜਿਹੜਾ ਇੱਕ ਕਲਿੱਪ ਅਸੀਂ ਵੀ ਦੇਖਿਆ, ਜਿਸ ਦੇ ਵਿੱਚ ਕੀ ਹੈ, ਜਿਹੜਾ ਪੁਲਿਸ ਮੁਲਾਜ਼ਮ ਹੈ ਜਿਵੇਂ ਹੀ ਉਹ ਆਪਣੇ ਬੀਤੇ ਵਕਤ ਨੂੰ ਯਾਦ ਕਰਦਾ ਹੈ, ਦੱਸਦਾ ਹੈ ਕਿ ਕਿਵੇਂ ਇੱਕ ਪੁਲਿਸ ਮੁਲਾਜ਼ਮ ਹੈ ਉਹ ਰਿਸ਼ਵਤ ਕਿਉਂ ਮਜਬੂਰ ਹੋ ਜਾਂਦੇ ਨੇ, ਅਜਿਹਾ ਕੁਝ ਗਲਤ ਕਰਨ ਨੂੰ ਕਿਉਂ ਮਜਬੂਰ ਹੋ ਜਾਂਦੇ ਨੇ।
ਹੂੰ ਹੂੰ
ਜਿਵੇਂ ਪੁਲਿਸ ਮੁਲਾਜ਼ਮਾਂ ਨੇ ਕਈ ਵਾਰ ਚੰਡੀਗੜ੍ਹ ਜਾਣਾ ਹੈ ਜਾਂ ਹੋਰ ਪਾਸੇ ਕਿਤੇ ਜਾਣਾ ਹੈ, ਜਾਂ ਕਈ ਵਾਰੀ ਡਿਊਟੀ 'ਤੇ ਇਹ ਨਹੀਂ ਪਤਾ ਕਿ ਜਾਣ ਲੱਗਿਆ ਤਾਂ ਉਸ ਨੂੰ ਪੂਰਾ ਲਿਖ ਕੇ ਭੇਜ ਦਿੱਤਾ ਜਾਂਦਾ ਕਿ ਤੂੰ ਡਿਊਟੀ 'ਤੇ ਜਾ ਰਿਹਾ, ਵਾਪਸੀ ਦਾ ਪਤਾ ਨਹੀਂ ਉਹਨੂੰ ਸੱਦਣਗੇ ਕਦੋਂ।
ਹੂੰ ਹੂੰ
ਕਹਿਣ ਤੋਂ ਭਾਵ ਇਹ ਨਹੀਂ ਪਤਾ 24 ਘੰਟੇ 48 ਘੰਟੇ ਲੰਘ ਜਾਣ ਉਸ ਨੂੰ ਉੱਥੇ ਡਿਊਟੀ ਦੇ ਦੌਰਾਨ। ਤੇ ਇਸ ਦੇ ਨਾਲ ਨਾਲ ਜਿਸ ਤਰ੍ਹਾਂ ਉਹਨਾਂ ਦੇ ਖਰਚੇ ਹੁੰਦੇ ਨੇ, ਆਮ ਜਨਤਾ ਵੇਖਣ ਦੇ ਵਿੱਚ ਲੱਗਦਾ ਕਿ ਪੁਲਿਸ ਵਾਲਿਆਂ ਦੀ ਆਮਦਨ ਬਹੁਤ ਜ਼ਿਆਦਾ, ਤਨਖਾਹ ਬੜੀ ਮੋਟੀ ਲੈਂਦੇ ਨੇ, ਪਰ ਜਿਹੜੇ ਉਹਨਾਂ ਦੇ ਖਰਚੇ ਨੇ, ਰੋਜ਼ਾਨਾ ਦੀ ਭੱਜ ਦੌੜ ਹੈ, ਇਸ ਦੇ ਨਾਲ ਨਾਲ ਕੋਈ ਚੀਜ਼ਾਂ ਖਰੀਦਣੀਆਂ ਹੁੰਦੀਆਂ ਨੇ ਜਾਂ ਸਫ਼ਰ ਕਰਨਾ ਹੁੰਦਾ ਤੇ ਜਿਹੜਾ ਉਹ ਵੀ ਉਹਨਾਂ ਨੂੰ ਚਾਹੇ ਉਹ ਟੈਂਪੂ ਦੇ ਪੈਸੇ ਨੇ, ਚਾਹੇ 20-30 ਰੁਪਈਏ ਨੇ ਜਾਂ ਫਿਰ ਕੋਈ ਬੱਸ ਦਾ ਕਿਰਾਇਆ, ਉਹ ਵੀ ਬਹੁਤ ਹੀ ਜ਼ਿਆਦਾ ਕਈ ਪੰਗੇ ਕਰਕੇ ਮਿਲਦਾ।
ਹੂੰ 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 ਹੂੰ
ਤੇ ਜਿੱਥੇ ਉਹ ਕਿਤੇ ਨਾ ਕਿਤੇ ਵਿਖਾਇਆ ਗਿਆ ਫਿਲਮ ਦੇ ਵਿੱਚ ਕਿ ਉਹ ਫਿਰ ਕੁਛ ਨਾ ਕੁਛ ਗਲਤ ਹੱਥ ਕੰਡੇ, ਭਾਵ ਰਿਸ਼ਵਤ ਵੱਲ ਨੂੰ ਪ੍ਰੇਰਿਤ ਹੁੰਦੇ ਨੇ।
ਹੂੰ ਹੂੰ ਜੀ।
ਤਾਂ ਇਸ ਦੇ ਨਾਲ ਨਾਲ ਮੋਹਰਾਣਾ, ਜਿਹੜਾ ਇੱਕ ਆਪਣੀ ਜਦੋਂ ਜਿਹੜਾ ਨਾਇਕ ਹੈ ਜਦੋਂ ਆਪਣੀ ਕਹਾਣੀ ਦੱਸ ਰਿਹਾ ਕਿ ਬੀਤੇ ਦੇ ਵਿੱਚ ਕਿਸ ਤਰ੍ਹਾਂ ਉਹਦੇ ਪਿਤਾ ਦੀ ਜਦੋਂ ਡੈਥ ਹੁੰਦੀ ਹੈ ਤਾਂ ਉਹਦਾ ਪਿਤਾ ਦੇ ਅੰਤਿਮ ਰਸਮਾਂ ਸੰਸਕਾਰ ਕਰਨ ਵਾਸਤੇ ਵੀ ਉਹਦੀ ਮਾਤਾ ਦਾ ਘਰ ਜਿਹੜਾ ਪਲੰਗ ਵਗੈਰਾ ਹੁੰਦਾ ਉਸ ਨੂੰ ਤੋੜ ਕੇ ਉਹਦੀ ਚਿਖਾ ਦੇ ਉੱਪਰ ਪਾਇਆ ਜਾਂਦਾ, ਜਿਵੇਂ ਕਿਵੇਂ ਇੱਕ ਸੰਸਕਾਰ ਕੀਤਾ ਜਾਂਦਾ।
ਹੂੰ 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 ਹੂੰ
ਤੇ ਉਸ ਨੇ ਜਿਹੜੇ ਉਹ ਬੜੇ ਭੁੱਖਮਰੀ ਵਰਗੇ ਦਿਨ ਵੇਖੇ ਹੁੰਦੇ ਨੇ, ਬਹੁਤ ਬੁਰੇ ਹਾਲਾਤਾਂ 'ਚੋਂ ਲੰਘਿਆ ਹੁੰਦਾ, ਤਾਂ ਉਸ ਨਾਇਕ ਦੀ ਜਿਹੜੀ ਮਾਤਾ ਹੈ ਫਿਰ ਉਸ ਦਾ ਵੀ ਸੁਪਨਾ ਹੁੰਦਾ ਹੈ ਕਿ ਜਿਹੜੀ ਇੱਕ ਉਸ ਦੇ ਪਤੀ ਦੀਆਂ ਅੰਤਿਮ ਰਸਮਾਂ ਵਾਸਤੇ ਲੱਕੜ ਵੀ ਨਸੀਬ ਨਹੀਂ ਹੋਈ, ਤਾਂ ਉਹ ਲੱਕੜ ਦੇ ਪਿੱਛੇ ਹੀ ਪੈ ਜਾਂਦੀ ਹੈ ਕਿ ਇੱਕ ਦਿਨ ਇਹੋ ਜਿਹਾ ਹੋਏਗਾ ਕਿ ਮੇਰੇ ਘਰ ਦੇ ਵਿੱਚ ਵੀ ਸਾਰੀਆਂ ਲੱਕੜ ਤੋਂ ਬਣੀਆਂ ਵਧੀਆ ਫਰਨੀਚਰ ਹੋਏਗਾ।
ਹੂੰ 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 ਹੂੰ
ਕਹਿਣ ਤੋਂ ਭਾਵ ਜਿਹੜੀਆਂ ਉਹਦੀਆਂ ਮਜਬੂਰੀਆਂ ਤੰਗੀਆਂ ਤੁਰਸ਼ੀਆਂ ਕਿੱਥੋਂ ਨਿਕਲਿਆ ਨਾਇਕ, ਕਿਵੇਂ ਉੱਭਰਿਆ, ਕਿਵੇਂ ਉਹ ਨੌਕਰੀ ਮਿਲ ਗਈ, ਤੇ ਫਿਰ ਉਸ ਤੋਂ ਬਾਅਦ 'ਚ ਉਹ ਇੱਕ ਕੇਸ ਨੂੰ ਹੱਲ ਕਰਨ ਵਾਸਤੇ ਵਿਦੇਸ਼ ਨੂੰ ਜਾ ਰਿਹਾ।
ਹੂੰ ਹੂੰ ਜੀ। ਹੂੰ ਜੀ।
ਵਿਦੇਸ਼ ਜਾ ਕੇ ਜਿਹੜੀ ਕੁੜੀ ਉੱਥੇ ਜਾ ਕੇ ਮੁੱਕਰ ਜਾਂਦੀ ਹੈ ਕਹਿ ਲਈਏ ਇੱਕ ਸਿੱਧੇ ਲਫ਼ਜ਼ਾਂ ਦੇ ਵਿੱਚ, ਤਾਂ ਉੱਥੇ ਜਾ ਕੇ ਫਿਰ ਜਿਹੜੀ ਅੱਗੇ ਪਸੂੜੀ ਪੈਂਦੀ ਹੈ, ਇੱਧਰੋਂ ਜਿਹੜੇ ਪਿਓ ਪੁੱਤ ਜਾਂਦੇ ਨੇ, ਪਿੱਛੋਂ ਜਾਂਦੇ ਨੇ ਤੇ ਉਹ ਚਾਹੁੰਦੇ ਨੇ ਕਿ ਉਹੀ ਕੁੜੀ ਜਿਹੜੀ ਹੈ, ਜਿਹੜੀ ਉਹਨਾਂ ਨੇ ਰਿਸ਼ਤਾ ਹੋ ਚੁੱਕਿਆ ਤੇ ਉਹਨਾਂ ਦੇ ਘਰ ਆਵੇ।
ਹੂੰ ਹੂੰ ਹਾਂ ਹਾਂ ਹੂੰ ਹੂੰ ਹੂੰ
ਪਰ ਅੱਗੇ ਜਿਵੇਂ ਤੁਸੀਂ ਦੱਸ ਰਹੇ ਹੋ ਵੀ ਉਹ ਕਿਸ ਤਰ੍ਹਾਂ ਸੀ ਮਾਮਲਾ, ਕਿਵੇਂ ਵਿਗੜਦਾ, ਫਿਰ ਉਹ ਸੁਲਝਦਾ ਕਿਵੇਂ?
ਦੇਖੋ, ਇਹਦੀ ਕਹਾਣੀ ਦੀਆਂ ਕਈ ਸ਼ੇਡਸ ਨੇ। ਇੱਕ ਤਾਂ ਹਲਕੀ ਫੁਲਕੀ ਕਮੇਡੀ ਦੇ ਨਾਲ ਸ਼ੁਰੂ ਹੁੰਦੀ ਹੈ ਤੇ ਉਹਦੇ ਨਾਲ ਇੱਕ ਅੱਛਾ ਪਹਿਲਾ ਕਹਿ ਦਈਏ ਕਿ 30 ਮਿੰਟਸ ਆ ਜਿਹੜਾ ਅੱਛਾ ਫੀਲ ਹੁੰਦਾ ਉਹਦੇ ਵਿੱਚ ਕਿ ਹਾਂ, ਇੱਕ ਹਲਕੀ ਫੁਲਕੀ ਕਹਾਣੀ ਲੱਗ ਰਹੀ ਆ, ਪਰ ਇਹ ਸੀਰੀਅਸ ਮੋੜ ਲੈਂਦੀ ਹੈ।
ਹੂੰ ਹੂੰ
ਅਸਲ ਟਰਨਿੰਗ ਪੁਆਇੰਟ ਇਹ ਆਉਂਦਾ ਜਦੋਂ ਇਹਦੇ ਵਿੱਚ ਸੈਕੰਡ ਹੀਰੋਇਨ ਦੀ ਐਂਟਰੀ ਹੁੰਦੀ ਹੈ, ਯਾਨੀ ਕਿ ਇੰਗਲੈਂਡ ਇਹ ਜਾਂਦੇ ਆ, ਉੱਥੇ ਲੰਡਨ ਜਿਹੜੀ ਇੱਥੋਂ ਬੱਚੀ ਪੜ੍ਹਨ ਗਈ ਹੈ ਜੈਸਮੀਨ ਬਾਜਵਾ ਸੈਕੰਡ ਹੀਰੋਇਨ, ਤੇ ਉਹਦਾ ਕੇਸ ਸੋਲਵ ਕਰਨ ਵਾਸਤੇ, ਪਰ ਉਹ ਜਦੋਂ ਟ੍ਰਾਇੰਗਲ ਬਣਦਾ ਉਦੋਂ ਇਹਦੇ ਵਿੱਚ ਮੋੜ ਆਉਂਦਾ।
ਹੂੰ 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 ਹੂੰ
ਹਲਕਾ ਫੁਲਕਾ ਮੰਨਦੇ ਆ ਕਿ ਉਦੋਂ ਤੱਕ ਹੀਰੋ ਕਨਫਿਊਜ਼ ਹੁੰਦਾ, ਉਹਨੂੰ ਇਹ ਨਹੀਂ ਪਤਾ ਹੁੰਦਾ ਕਿ ਮੇਰਾ ਵਿਆਹ ਕਿੱਧਰ ਹੋਊਗਾ, ਹਾਲਾਂਕਿ ਦੋਵੇਂ ਹੀਰੋਇਨਜ਼ ਨੂੰ ਵੀ ਨਹੀਂ ਪਤਾ ਹੁੰਦਾ।
ਹੂੰ
ਮਤਲਬ ਮਨ ਵਿੱਚ ਪਿਆਰ ਤਾਂ ਹੁੰਦਾ ਪਰ ਉਹਦਾ ਇਜ਼ਹਾਰ ਉਸ ਟ੍ਰਾਇੰਗਲ ਦੇ ਵਿੱਚ ਨਹੀਂ ਹੋਇਆ ਹੁੰਦਾ।
ਜੀ।
ਪੁਲਿਸ ਡਿਪਾਰਟਮੈਂਟ ਦੀ ਗੱਲ ਕਰੀਏ, ਕਿਉਂਕਿ ਨਾ ਪਹਿਲੀ ਗੱਲ ਤਾਂ ਇਹ ਹੈ ਕਿ ਪੁਲਿਸ ਦੀ ਡਿਊਟੀ ਅੱਜ ਵੀ ਬਹੁਤ ਹਾਰਡ ਹੈ, ਪਹਿਲਾਂ ਵੀ ਬਹੁਤ ਸਖਤ ਹੁੰਦੀ ਸੀ। ਪੁਲਿਸ ਦੀ ਜਿੰਨਾ ਡਿਊਟੀ ਉਹ ਸਖਤ ਕਰਦੇ ਆ, ਉਹਨਾਂ ਨੂੰ ਸਲੂਟ ਕਰਨਾ ਬਣਦਾ, ਸੈਂਸ ਆਫ ਡਿਊਟੀ ਹੈ ਜਿਹੜੀ ਉਹਨਾਂ ਦੀ।
ਹੂੰ ਹੂੰ
ਉਹਦੇ ਨਾਲ ਨਾਲ ਹੁਣ ਜੇਕਰ ਕੁਝ ਹੋਰ ਵੀ ਨਾਲ ਤੁਕਾਂ ਜੁੜਦੀਆਂ ਨੇ, ਇਸ ਕਹਾਣੀ ਦਾ ਹਿੱਸਾ ਬਣਦੀਆਂ ਨੇ, ਮੰਨ ਲਓ ਖਬਰਾਂ ਜਿਹੜੀਆਂ ਆਉਂਦੀਆਂ ਨੇ, ਕੋਈ ਇੱਕ ਅੱਧਾ ਕੋਈ ਪੁਲਿਸ ਵਾਲਾ ਐਸਾ ਹੁੰਦਾ ਜਿਹਨੇ ਕੋਈ ਪੈਸੇ ਖਾਧੇ ਆ ਜਾਂ ਕੋਈ ਐਸਾ ਹਰ ਡਿਪਾਰਟਮੈਂਟ 'ਚ ਹੁੰਦਾ, ਜੇਕਰ ਪੁਲਿਸ ਵਾਲਿਆਂ ਨਾਲ ਇਹ ਗੱਲ ਜੁੜਦੀ ਹੈ ਖਬਰਾਂ ਦੇ ਆਧਾਰ 'ਤੇ ਤਾਂ ਉਹ ਇਸ ਕਹਾਣੀ ਦਾ ਵੀ ਹਿੱਸਾ ਬਣਿਆ।
ਹੂੰ
ਉਹ ਹਲਕੀ ਫੁਲਕੀ ਕਮੇਡੀ ਦੇ ਜ਼ਰੀਏ Diljit Dosanjh ਹੈ, ਕਾਂਸਟੇਬਲ ਹੈ, ਉਹ ਆਪਣੀ ਫੈਮਿਲੀ ਬੈਕਗਰਾਉਂਡ ਹੈ ਜਿਹੜੀ ਉਹਦੇ ਮੁਤਾਬਕ ਉਹ ਐਕਸਪੈਕਟ ਕਰਦਾ ਵੀ ਮੈਂ ਭਾਈ ਰਿਸ਼ਵਤ ਖਾਵਾਂ ਤੇ ਜਿਹੜੀ ਮੇਰੀ ਹੋਣ ਵਾਲੀ ਵਾਈਫ ਆ ਜੇਕਰ ਉਹ ਥਾਣੇ ਦੀ ਮੁਨਸ਼ੀ ਆ ਤੇ ਉਹ ਵੀ ਪੈਸੇ ਕਮਾਉਂਦੀ ਹੋਵੇ।
ਹੂੰ ਹੂੰ ਹੂੰ
ਫਿਰ ਪਰ ਜਦੋਂ ਇੰਗਲੈਂਡ ਚਲਾ ਜਾਂਦਾ, ਉੱਥੇ ਜਾ ਕੇ ਇਹ ਦੇਖਦਾ ਵੀ ਜੇਕਰ ਇਹ ਮੇਰੀ ਵਾਈਫ ਹੈ ਕਿੰਨੇ ਕਮਾਊਗੀ ਜੇਕਰ ਇਹ ਥੋੜ੍ਹੇ ਬਹੁਤੇ ਪੈਸੇ ਵੀ ਲੈ ਲੂ, ਹਾਲਾਂਕਿ ਉਹ ਰਿਸ਼ਵਤਖੋਰ ਨਹੀਂ ਹੁੰਦੀ।
ਹੂੰ
ਫਿਰ ਉਹ ਉੱਥੇ ਕੰਪੈਰੀਜ਼ਨ ਕਰਦਾ ਵੀ ਜੇਕਰ ਮੈਂ ਉੱਥੇ ਰੈਸਟੋਰੈਂਟ ਖੋਲ੍ਹ ਲੈਂਦਾ ਤਾਂ ਮੈਂ ਤਾਂ SSP ਦੇ ਬਰਾਬਰ ਕਮਾਈ ਕਰਾਂਗਾ।
ਹੂੰ ਹੂੰ
ਉੱਥੇ ਜਾ ਕੇ ਮਤਲਬ ਇਹ ਹੈ ਕਿ ਜਦੋਂ ਕੋਈ ਪੰਜਾਬੀ ਆ ਜਿਹੜਾ ਜਦੋਂ ਵਿਦੇਸ਼ ਚਲਾ ਜਾਂਦਾ, ਉਹ ਇੱਥੇ ਦੀ ਕਮਾਈ ਨੂੰ ਉੱਥੇ ਦੇ ਪਾਉਂਡ ਨਾਲ ਜਾਂ ਡਾਲਰ ਨਾਲ ਗੁਣਾ ਕਰਕੇ ਦੇਖਦਾ।
ਹੂੰ
ਪਰ ਇਹ ਹੈ ਵੀ ਪੁਲਿਸ ਡਿਪਾਰਟਮੈਂਟ ਦੀ ਜਿਹੜੀ ਇਹਦੇ ਵਿੱਚ ਇਹ ਹੈ ਕਿ ਕਈ ਸ਼ੇਡਸ ਨੇ ਜਿਹੜੀਆਂ ਉਹ ਪੇਸ਼ ਕੀਤੀਆਂ ਗਈਆਂ ਨੇ।
ਪਰ ਮਹਾਰਾਣਾ ਜੀ
ਇਹਦੇ ਵਿੱਚ ਹਾਸ ਰਸ ਦੇ ਨਾਲ ਨਾਲ ਕੁਝ ਨਵੇਂ ਚਿਹਰੇ ਆ ਜਿਹੜੇ ਸੋਸ਼ਲ ਮੀਡੀਆ 'ਤੇ ਸਟਾਰ ਬਣੇ ਹੋਏ ਆ, ਜਿਵੇਂ ਉਹ ਧੂਤਾ ਬਾਈ ਆ, ਉਹਦਾ ਬਹੁਤ ਅੱਛਾ ਰੋਲ ਹੈ, ਬਹੁਤ ਅੱਛਾ ਉਹਨੇ ਪਲੇਅ ਕੀਤਾ।
ਜੀ ਜੀ ਹੂੰ ਹੂੰ
ਐਂ ਕਹਿ ਦਈਏ ਕਿ ਉਹ ਪੁਲਿਸ ਸਟੇਸ਼ਨ ਦੇ ਵਿੱਚ ਜਿੰਨੇ ਕਲਾਕਾਰ ਸੀਗੇ, ਅਦਾਕਾਰ ਸੀ, ਉਹਨਾਂ ਦੀ ਜਿੰਦ ਜਾਨ ਹੈ ਉਹ ਸਟੋਰੀ ਦੀ।
ਹੂੰ ਤੇ ਇੱਕ ਮਹਾਰਾਣਾ ਇਹਦੇ ਵਿੱਚ ਕੀ ਉਹ ਜਿਹੜਾ ਚੁੰਮਿਆਂ ਵਾਲੀ ਭਾਬੀ ਕੁਛ ਉਹ ਪਾਤਰ ਵੀ ਵਿਖਾਇਆ ਗਿਆ?
ਉਹ ਦੱਸਾਂ ਕੀ ਕਹਾਣੀ ਹੁੰਦੀ ਆ।
ਹੂੰ
ਉਹ ਇਸ ਤਰ੍ਹਾਂ ਹੁੰਦੀ ਹੈ ਕਿ Diljit Dosanjh ਹੈ ਜਦੋਂ ਇਹਦਾ ਨਾਮ ਫਤਿਹ ਹੈ ਇਹਦੇ ਵਿੱਚ, ਤੇ ਪੂਜਾ ਹੈਗੀ ਆ ਨੀਰੂ ਬਾਜਵਾ, ਤੇ ਜਦੋਂ ਇਹ ਕੇਸ ਸੋਲਵ ਕਰਨ ਜਾਂਦੇ ਨੇ, ਜਾਣ ਤੋਂ ਪਹਿਲਾਂ ਇਹਨੂੰ ਫੋਟੋ ਦਿਖਾਈ ਜਾਂਦੀ ਹੈ ਨੀਰੂ ਬਾਜਵਾ ਦੇ ਵੱਲੋਂ, ਪੂਜਾ ਦੇ ਵੱਲੋਂ, ਵੀ ਆਹ ਕੇਸ ਸੋਲਵ ਕਰਨਾ, ਆਹ ਲੜਕੀ ਆ।
ਹੂੰ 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 ਹੂੰ
ਫੋਟੋ ਇਹਨੂੰ ਪਸੰਦ ਆ ਜਾਂਦੀ ਆ। ਫੋਟੋ ਨਾਲ ਬੈਕਗਰਾਉਂਡ ਇਹ ਹੁੰਦੀ ਹੈ ਕਿ ਕਿਸੇ ਸਕੂਲ ਵਿੱਚ ਉਹ ਅਧਿਆਪਕ ਸੀ ਇੱਥੇ ਤੇ ਇਹ ਬੱਸ ਦਾ ਕੰਡਕਟਰ ਸੀਗਾ ਫਤਿਹ ਉਦੋਂ, ਇਸ ਕਰਕੇ ਇਹਨਾਂ ਦਾ ਆਪਸ ਵਿੱਚ ਥੋੜ੍ਹਾ ਜਿਹਾ ਕਿਤੇ ਸੀਗਾ ਨੁਕਤਾ ਜੁੜਦਾ, ਤੇ ਉਹ ਚਾਹੁੰਦਾ
ਹੂੰ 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 ਮਤਲਬ ਜੇ ਵੇਖਿਆ ਜਾਵੇ ਜਿਹੜੇ ਜਗਦੀਪ ਸਿੱਧੂ ਨੇ ਚਾਹੇ Diljit Dosanjh ਪ੍ਰੋਡਿਊਸਰ ਨੇ, ਇਹਨਾਂ ਨੇ ਇਹਨਾਂ ਕਲਾਕਾਰਾਂ ਨੂੰ ਮੌਕਾ ਵੀ ਦਿੱਤਾ, ਵੱਡਾ ਮੰਚ ਵੀ ਦਿੱਤਾ ਹੈ ਤੇ ਉਹਨਾਂ ਨੂੰ ਵਰਤਿਆ ਵੀ ਪੂਰੇ ਸਹੀ ਢੰਗ ਨਾਲ ਹੈ।
ਹਾਂ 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 ਤੇ ਹਾਂ, ਹੁਣ ਉਹ ਦੱਸਾਂ ਸਟੋਰੀ 'ਚ ਕਿਵੇਂ ਉਹ ਐਡ ਹੁੰਦੀ ਆ। ਤੁਸੀਂ ਭਾਬੀ ਚੁੰਮੇ ਵਾਲੀ ਜਿਹੜੀ ਸੋਸ਼ਲ ਮੀਡੀਆ 'ਤੇ ਕਾਫੀ ਪਪੂਲਰ ਹੈ। ਹੁਣ ਦਲਜੀਤ ਜਦੋਂ ਉੱਥੇ ਪਹੁੰਚ ਜਾਂਦਾ, ਉੱਥੇ ਉਹਨਾਂ ਨੇ ਉੱਥੇ ਦੀ ਪੁਲਿਸ ਦੀ ਹੈਲਪ ਲੈਣੀ ਹੁੰਦੀ ਆ ਵੀ ਅਸੀਂ ਸਰਚ ਕਰਨੀ ਆ ਜਿਹੜੀ ਪੰਜਾਬ ਤੋਂ ਭੱਜ ਕੇ ਆਈ ਆ। ਨੀਰੂ ਬਾਜਵਾ ਨੇ ਦੂਸਰੇ ਦਿਨ ਉੱਥੇ ਦੇ ਪੁਲਿਸ ਸਟੇਸ਼ਨ ਜਾਣਾ ਹੁੰਦਾ, ਫਾਈਲ ਦਲਜੀਤ ਕੋਲ ਹੁੰਦੀ ਆ। ਇਹ ਕੀ ਕਰਦਾ, ਵੀ ਉਹ ਜਿਹੜੀ ਚੁੰਮੇ ਵਾਲੀ ਭਾਬੀ ਦੀ ਫੋਟੋ 'ਚ ਪਾ ਦਿੰਦਾ, ਫੋਟੋ ਬਦਲ ਦਿੰਦਾ ਆਪਦੇ, ਉਹ ਜਿਹੜੀ ਇਹਨਾਂ ਕੋਲ ਅਸਲ ਫੋਟੋ ਸੀਗੀ ਜੈਸਮੀਨ ਬਾਜਵਾ ਦੀ, ਉਹ ਕੱਢ ਕੇ ਚੁੰਮੇ ਵਾਲੀ ਭਾਬੀ ਦੀ ਪਾ ਦਿੰਦਾ।
ਹੂੰ ਹੂੰ
ਮੀਨਸ ਉਹ ਜਾ ਕੇ ਪੁਲਿਸ ਸਟੇਸ਼ਨ ਨੂੰ ਦਿੰਦੀ ਆ ਤੇ ਉਹ ਜਿਹੜੀ ਉੱਥੇ ਦੀ ਪੁਲਿਸ ਆ, ਉਹ ਫਿਰ ਵੱਡੇ ਵੱਡੇ ਸਿਟੀ 'ਚ ਪੋਸਟਰ ਲਾ ਦਿੰਦੀ ਆ ਵੀ ਵਾਂਟਡ ਆ ਜਿਹੜੀ, ਉਹ ਹੁੰਦੀ ਚੁੰਮੇ ਵਾਲੀ ਭਾਬੀ ਆ।
ਜੀ
ਉਸ ਚੀਜ਼ ਦਾ ਹਾਲਾਂਕਿ ਨੀਰੂ ਨੂੰ ਨਹੀਂ ਪਤਾ ਲੱਗਦਾ।
ਜੀ।
ਉੱਥੇ ਇੱਕ ਬਹੁਤ ਵੱਡਾ ਹਾਸ ਰਸ ਹੈ ਜਿਹੜਾ ਕਮੇਡੀ ਆ ਜਿਹੜੀ ਉਹ ਹਸਾਉਂਦੀ ਆ ਉੱਥੇ।
ਪਰ ਮਹਾਰਾਣਾ, ਇੱਥੇ ਜਿੱਥੇ ਹਾਸ ਰਸ ਤੁਸੀਂ ਕਮੇਡੀ ਦੀ ਗੱਲ ਕਰ ਰਹੇ ਹੋ, ਇਹਦੇ ਵਿੱਚ Diljit Dosanjh ਹੋਰਾਂ ਨੇ ਕਾਫੀ ਜ਼ਿਆਦਾ ਇੱਕ ਸੀਰੀਅਸ ਜਿਹੜਾ ਉਹਨਾਂ ਨੂੰ ਡਾਇਲੋਗ ਦਿੱਤੇ ਗਏ ਨੇ ਕਿ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਪੰਜਾਬੀ ਮਾਂ ਬੋਲੀ ਲਈ ਗੁਜ਼ਾਰਤੀ, ਉਹਨਾਂ ਤੋਂ ਪੰਜਾਬੀ ਹੋਣ ਦਾ ਸਬੂਤ ਮੰਗਦੀ ਹੈ ਜਨਤਾ, ਤੇ ਇਸ ਦੇ ਨਾਲ ਨਾਲ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਦਾ ਕੋਈ ਨਾਮ ਥੇ ਨਹੀਂ, ਤੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨਹੀਂ, ਕੱਖ ਨਹੀਂ ਕੀਤਾ, ਉਹ ਗੱਦੀਆਂ ਤੇ ਕੁਰਸੀਆਂ ਤੇ ਬੈਠ ਗਏ ਨੇ।
ਹਾਂ ਹਾਂ ਹੂੰ ਹਾਂ ਹੂੰ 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 ਹੂੰ
ਤੇ ਇਸ ਤਰ੍ਹਾਂ ਹੀ ਜਿਹੜੀ ਪੰਜਾਬੀ ਮਾਂ ਬੋਲੀ ਦਾ ਜੇ ਵੇਖਿਆ ਜਾਵੇ ਤਾਂ ਇਹ ਕਿਤੇ ਨਾ ਕਿਤੇ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਗੁਰਦਾਸ ਮਾਨ ਸਾਹਿਬ ਉਹਨਾਂ ਦੇ ਉੱਪਰ ਇਹ ਡਾਇਲੋਗ ਜਿਹੜਾ ਉਹਨਾਂ ਨੂੰ।
ਹੂੰ ਹਾਂ, ਇਹ ਦੱਸਾਂ ਕੀ ਹੈ, ਜਦੋਂ ਇਹ ਕਲਾਈਮੈਕਸ ਤੱਕ ਸਟੋਰੀ ਪਹੁੰਚਦੀ ਹੈ ਤਾਂ ਜਿਹੜੀ ਪੂਜਾ ਹੁੰਦੀ ਆ ਨੀਰੂ ਬਾਜਵਾ, ਉਹ ਮਤਲਬ ਕੁਰਬਾਨੀ ਦੇਣ ਨੂੰ ਤਿਆਰ ਆ ਵੀ ਜੇਕਰ ਇਹ ਦੋਵੇਂ ਆਪਸ ਵਿੱਚ ਖੁਸ਼ ਨੇ ਵੀ ਨਾ ਉਹਦੀ ਕਮਾਈ ਜ਼ਿਆਦਾ ਹੈ, ਵੀ ਮੈਂ ਰਿਸ਼ਵਤ ਨਹੀਂ ਲੈਣੀ।
ਹੂੰ ਹੂੰ
ਉਹ ਫਿਰ ਉਲਾਂਭਾ ਜਿਹਾ ਦੇ ਕੇ ਕਹਿੰਦੀ ਆ ਕਿ ਮੈਂ ਚਲੋ ਤੁਹਾਡੀ ਮੈਰਿਜ ਦੀ ਗਵਾਹ ਬਣ ਜੂੰਗੀ, ਕੋਰਟ ਮੈਰਿਜ ਤੁਸੀਂ ਡੇਟ ਰੱਖ ਲਓ ਵੀ ਮੈਂ ਗਵਾਹੀ ਦੇਣ ਆਊਂਗੀ, ਤੁਸੀਂ ਦੋਵੇਂ ਵਿਆਹ ਕਰਾ ਲਓ ਜੇਕਰ ਖੁਸ਼ ਰਹਿ ਸਕਦੇ ਹੋ।
ਹੂੰ
ਕਲਾਈਮੈਕਸ ਦੇ ਡਾਇਲੋਗ ਨੇ।
ਜੀ
ਉਦੋਂ ਫਿਰ ਇਹਨਾਂ ਦਾ ਆਪਸ ਵਿੱਚ ਵਿਛੋੜਾ ਹੁੰਦਾ, ਜਿਹੜੇ ਕਾਂਸਟੇਬਲ ਤੇ SHO ਨੇ, ਜਿਹੜੇ ਮੀਨਸ ਹੀਰੋ ਹੀਰੋਇਨ ਨੇ ਇਹ, ਉਹ ਵਿਛੋੜੇ 'ਚ ਫਿਰ ਇਹਨਾਂ ਨੂੰ ਅਹਿਸਾਸ ਹੁੰਦਾ ਕਿ ਅਸੀਂ ਇੱਕ ਦੂਸਰੇ ਲਈ ਬਣੇ ਹਾਂ।
ਜੀ ਹੂੰ ਹੂੰ
ਤੇ ਉਹਦੇ ਵਿੱਚ ਜਦੋਂ ਦਿਲ ਟੁੱਟਦਾ, ਉਹਦੇ ਵਿੱਚ ਫਿਰ ਉਸ ਵੇਲੇ ਜਿਹੜਾ ਇਹਦਾ ਸਕ੍ਰਿਪਟ ਰਾਈਟਰ ਹੈ, ਉਸਨੇ ਉਸ ਟੁੱਟੇ ਹੋਏ ਦਿਲ ਵਾਲੇ ਨਾਇਕ ਦੇ ਮੂੰਹੋਂ ਬਹੁਤ ਕੁਝ ਕਹਾਇਆ।
ਹੂੰ ਜੀ
ਉਹਦੇ ਵਿੱਚ ਉਹ ਇਹ ਵੀ ਜ਼ਿਕਰ ਕਰਦਾ ਕਿ ਸਾਡੇ ਲੋਕ ਸੋਸ਼ਲ ਮੀਡੀਆ 'ਤੇ ਕਿੰਨਾ ਭੰਡਦੇ ਨੇ। ਉਹ ਕਹਿੰਦਾ ਵੀ ਜੇਕਰ ਕੋਈ ਮੁੰਡਾ ਧੋਖਾ ਕਰਕੇ ਚਲਾ ਗਿਆ, ਉਹਨੂੰ ਤਾਂ ਅਸੀਂ ਕੁਛ ਨਹੀਂ ਕਹਿੰਦੇ, ਜੇਕਰ ਕਿਸੇ ਦੀ ਧੀ ਧੋਖਾ ਕਰ ਗਈ ਜਾਂ ਚਲ ਗਈ ਤਾਂ ਫਿਰ ਅਸੀਂ ਉਹਨੂੰ ਤਾਰ-ਤਾਰ ਕਰ ਦਿੰਦੇ ਹਾਂ।
ਹੂੰ ਹੂੰ ਹੂੰ
ਇਸੇ ਤਰ੍ਹਾਂ ਉਹ ਪੰਜਾਬੀ ਜ਼ੁਬਾਨ ਦੀ ਗੱਲ ਕਰਦਾ, ਗੁਰਦਾਸ ਮਾਨ ਦਾ ਇਨਡਾਇਰੈਕਟਲੀ ਜ਼ਿਕਰ ਵੀ ਜਿਹੜੇ ਬੰਦੇ ਨੇ ਸਾਰੀ ਉਮਰ ਆਪਦੀ ਪੰਜਾਬੀ ਜ਼ੁਬਾਨ ਦੀ ਸੇਵਾ ਚਲਾਤੀ, ਉਹ ਤੋਂ ਅਸੀਂ ਪੰਜਾਬੀ ਹੋਣ ਦਾ ਸਬੂਤ ਮੰਗਦੇ ਹਾਂ।
ਹੂੰ ਹੂੰ
ਇਸੇ ਤਰ੍ਹਾਂ ਉਹ ਜਿਹੜਾ ਸੋਸ਼ਲ ਮੀਡੀਆ 'ਤੇ ਜਿੰਨਾ ਆਪਾਂ ਕਹਿ ਦਈਏ ਕਿ ਹਿੰਦੁਸਤਾਨ ਦੇ ਵਿੱਚ ਸਾਡੇ ਤੋਂ, ਪੰਜਾਬੀਆਂ ਤੋਂ, ਸਾਡੇ ਕਿਸਾਨਾਂ ਤੋਂ ਸਬੂਤ ਮੰਗਿਆ ਜਾਂਦਾ ਕਿ ਤੁਸੀਂ ਦੇਸ਼ ਭਗਤ ਹੋ ਜਾਂ ਨਹੀਂ, ਉਹ ਕਹਿੰਦਾ ਵੀ ਸਾਡੇ ਪੰਜਾਬ ਨੇ ਤਾਂ 47 ਤੋਂ ਬਾਅਦ ਵੀ ਪਹਿਲਾਂ ਵੀ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ, ਤੁਸੀਂ ਸਾਡੇ ਤੋਂ ਸਬੂਤ ਮੰਗਦੇ ਹੋ।
ਹੂੰ ਹੂੰ ਹੂੰ
ਇਨਡਾਇਰੈਕਟਲੀ ਬਹੁਤ ਸਾਰੇ ਸੱਚ ਨੇ ਜਿਹੜੇ ਉਸ ਟੁੱਟੇ ਹੋਏ ਦਿਲ ਵਾਲੇ ਨਾਇਕ ਦੇ ਮੂੰਹੋਂ ਕਹਾਏ ਗਏ ਨੇ।
ਹੂੰ ਇੰਟਰਨੈਟ ਦੀ ਜਿੱਥੇ ਉਹ ਚੰਗੇ ਫਾਇਦਿਆਂ ਵਾਸਤੇ ਆਇਆ ਸੰਸਾਰ ਦੇ ਵਿੱਚ, ਸੰਸਾਰ ਨੂੰ ਜੋੜਿਆ, ਪਰ ਜਿਵੇਂ ਇਸ ਫਿਲਮ ਦੇ ਵਿੱਚ ਇੱਕ ਡਾਇਲੋਗ ਇਸ ਤਰ੍ਹਾਂ ਵਿਖਾਇਆ ਗਿਆ, ਸੁਣਾਇਆ ਗਿਆ, ਪੇਸ਼ ਕੀਤਾ ਗਿਆ ਕਿ ਜਿਹੜਾ ਇੰਟਰਨੈਟ ਇਹ ਤਾਂ ਸਗੋਂ ਬੰਦ ਹੋ ਜਾਣਾ ਚਾਹੀਦਾ।
ਹਾਂ ਜੀ।
ਨੈਟ ਬੰਦ ਹੋ ਜਾਵੇ ਨਾ, ਪੰਜਾਬ ਦਾ ਰੌਲਾ ਪੈ ਜਾਂਦਾ ਵੀ ਨੈਟ ਬੰਦ ਹੋ ਗਿਆ। ਮੈਂ ਕਹਿੰਦਾ ਜੀ ਰਵੇ ਨੈਟ ਬੰਦ।
ਅਸਲ ਸਾਡੇ ਨਾ ਜਿਹੜੇ ਜ਼ਿਆਦਾ ਉਲਾਂਭੇ ਨੇ ਸਾਡੇ ਸਾਰੇ ਉਹ ਸੋਸ਼ਲ ਮੀਡੀਆ 'ਤੇ ਆ ਕੇ ਰਹਿ ਗਏ ਨੇ। ਫੇਸਬੁੱਕ 'ਤੇ ਅਸੀਂ ਸਾਰੇ ਉਲਾਂਭੇ ਦਿੰਦੇ ਹਾਂ, ਪੋਲੀਟੀਕਲੀ ਹੋਣ ਜਾਂ ਫਿਰ ਸੋਸ਼ਲੀ ਹੋਵੇ ਜਾਂ ਫਿਰ ਕਿਸੇ ਦੀ ਕਹਿ ਦਈਏ ਕਿ ਧੀ ਭੈਣ ਦਾ ਕੋਈ ਚਰਚਾ ਹੋਵੇ, ਜੇਕਰ ਉਹ ਵਿਦੇਸ਼ ਚਲੀ ਗਈ ਜਾਂ ਉਹਨਾਂ ਦਾ ਕੋਈ ਫੈਮਿਲੀ ਮੈਟਰ ਆ, ਹਰ ਚੀਜ਼ ਅਸੀਂ ਵਾਇਰਲ ਕਰਦੇ ਹਾਂ ਸੋਸ਼ਲ ਮੀਡੀਆ 'ਤੇ, ਫਿਰ ਗਾਲੀ ਗਲੋਚ ਹੁੰਦਾ। ਇਸ ਚੀਜ਼ ਨੂੰ ਉਹਨੇ ਮਤਲਬ ਆਪਣੇ ਉਹ ਸਕ੍ਰਿਪਟ ਦੇ ਜ਼ਰੀਏ, ਡਾਇਲੌਗ ਦੇ ਜ਼ਰੀਏ ਉਸਨੇ ਚੁਣਿਆ। ਫਿਰ ਉਹ ਉਲਾਂਭੇ ਨੂੰ ਉਹਦਾ ਉਹਨੇ ਰਿਪਲਾਈ ਕੀਤਾ। ਨਾਇਕ ਰਿਪਲਾਈ ਕਰਦਾ ਵੀ ਜੇਕਰ 24 ਘੰਟੇ ਲਈ ਇੰਟਰਨੈਟ ਬੰਦ ਹੋ ਜਾਵੇ ਤਾਂ ਸਾਡਾ ਬਹੁਤ ਭਲਾ ਹੋ ਜਾਊਗਾ, ਬਹੁਤ ਸਾਰੇ ਉਲਾਂਭੇ ਨੇ, ਬਹੁਤ ਸਾਰੇ ਕਲੇਸ਼ ਹੈ ਜਿਹੜੇ ਉਹ ਰਹਿ ਜਾਣਗੇ ਪੈਣ ਤੋਂ। ਬਾਕੀ ਗੱਲ ਇਹ ਹੈ ਕਿ Diljit Dosanjh ਇਸ ਦਾ ਮੇਨ ਨਾਇਕ ਹੈ ਤੇ ਸਾਰੀ ਕਹਾਣੀ ਉਸ 'ਤੇ ਡਿਪੈਂਡ ਹੈ, ਉਹਦੇ ਆਲੇ ਦੁਆਲੇ ਘੁੰਮਦੀ ਹੈ ਤੇ ਉਹ ਸਾਰੇ ਦਰਸ਼ਕਾਂ ਨੂੰ ਅਖੀਰ ਤੱਕ ਉਸ ਲਾਫਟਰ ਦੇ ਨਾਲ ਕਿਤੇ ਕਿਤੇ ਸੀਰੀਅਸ ਮੋਡ ਵੀ ਕਹਾਣੀ ਲੈਂਦੀ ਹੈ, ਲੈ ਕੇ ਚੱਲਦਾ ਹੈ ਤੇ ਹੈਪੀ ਐਂਡਿੰਗ 'ਤੇ ਇਸ ਦਾ ਅੰਤ ਹੁੰਦਾ। ਜਦੋਂ ਦਰਸ਼ਕ ਬਾਹਰ ਆਉਂਦਾ ਤਾਂ ਉਹ ਉਸੇ ਮਤਲਬ Diljit Dosanjh ਦਾ ਜਿਹੜਾ ਸੰਗਾਊ ਜਿਹਾ ਚਿਹਰਾ ਹੈ, ਉਸ ਦਾ ਜਿਹੜਾ ਸੁਭਾਅ ਹੈ, ਜਿਹੜੀ ਨੈਚੁਰਲ ਢੰਗ ਨਾਲ ਉਹ ਹੱਸਦਾ ਹੈ, ਨੈਚੁਰਲ ਢੰਗ ਨਾਲ ਜਿਹੜਾ ਉਹ ਬੋਲਦਾ ਹੈ, ਉਹ ਆਪਣੇ ਆਪ ਵਿੱਚ ਫੀਲ ਕਰਦਾ, ਉਹ ਬਾਹਰ ਆਉਂਦਾ। ਮਤਲਬ ਅੱਛੀ ਫਿਲਮਾਂ ਦੇਖਣੀ ਚਾਹੀਦੀ ਹੈ। ਪਰ ਇਹਦੇ ਨਾਲ ਜੁੜੀ ਗੱਲ ਇਹ ਹੈ ਕਿ ਤੁਸੀਂ ਵੀ ਸ਼ੁਰੂ ਵਿੱਚ ਜ਼ਿਕਰ ਕੀਤਾ ਸੀ ਕਿ Diljit Dosanjh ਹੈ ਜਿਹੜਾ ਸ਼ੁਰੂ ਵਿੱਚ ਬੜਾ ਸੰਗਾਊ ਸੀ, ਵੀ ਜੇਕਰ ਉਦੋਂ ਸ਼ੂਟ ਹੁੰਦਾ ਸੀਗਾ ਤਾਂ ਡਾਇਰੈਕਟਰ ਜੇਕਰ ਇਹਨੂੰ ਕੁਛ ਕਿਸੇ ਹੀਰੋਇਨ ਦੇ ਨਾਲ, ਕਿਸੇ ਮਾਡਲ ਦੇ ਨਾਲ ਕੁਛ ਐਕਟ ਕਰਨ ਨੂੰ ਕਹਿੰਦਾ ਸੀ ਤਾਂ ਇਸ ਤੋਂ ਕਰ ਨਹੀਂ ਸੀ ਪਾਉਂਦਾ, ਇੰਨਾ ਸੰਗਦਾ ਸੀ। ਉਹ ਕਹਾਣੀ ਕੰਪਲੀਟ ਕਰੇ, ਉਹ ਕੀ ਸੀਗੀ?
ਜੀ, ਉਹ ਮਹਾਰਾਣਾ ਇਸ ਤਰ੍ਹਾਂ ਹੈ ਕਿ ਜਿਹੜੇ ਸਰਦਾਰ ਰਜਿੰਦਰ ਸਿੰਘ ਨੇ, ਉਹਨਾਂ ਨੇ ਇਹਨਾਂ ਦੀਆਂ 5 ਕੈਸਟਾਂ ਪਹਿਲੀਆਂ ਜਿਹੜੀਆਂ ਨੇ, ਸਾਰਾ ਪੈਸਾ ਉਹਨਾਂ ਨੇ ਲਾਇਆ ਰਜਿੰਦਰ ਸਿੰਘ ਉਹਨਾਂ ਨੇ।
ਜੀ ਜੀ ਜੀ।
ਤਾਂ ਇਸ ਦੇ ਨਾਲ ਕੀ ਹੋਇਆ ਕਿ ਜਦੋਂ ਪਹਿਲੀ ਵੀਡੀਓ ਜਿਵੇਂ ਫਿਲਮਾਈ ਗਈ, ਉਦੋਂ ਵੈਸੇ ਹੀ ਅਜੀਬ ਜਿਹਾ ਲੱਗਦਾ ਸੀ ਕਿ ਗੀਤਾਂ ਦੀਆਂ ਵੀ ਵੀਡੀਓ ਇੰਨੀਆਂ ਸੋਹਣੀਆਂ ਸੋਹਣੀਆਂ ਬਣਨ ਲੱਗ ਗਈਆਂ।
ਹੂੰ ਹਾਂ
ਤਾਂ ਜਿਵੇਂ ਜਿਵੇਂ ਉਹਨਾਂ ਦਾ ਸਫ਼ਰ ਚੱਲਦਾ ਗਿਆ, ਉਹ ਸਟਾਰ ਬਣੇ, ਸੁਪਰਸਟਾਰ, ਪੂਰੀ ਦੁਨੀਆ 'ਚ Diljit Dosanjh ਛਾ ਗਏ।
ਹੂੰ
ਤਾਂ ਇੱਕ ਦਿਨ ਇਹੋ ਜਿਹਾ ਆਇਆ ਕਿ ਜਿਹੜੇ ਰਜਿੰਦਰ ਸਿੰਘ ਨੇ ਉਹ ਉੱਥੇ ਕੈਨੇਡਾ ਇੱਕ ਕਿਸੇ ਹੋਟਲ ਦੇ ਵਿੱਚ ਬੈਠੇ ਹੋਏ ਸਨ।
ਹੂੰ ਹੂੰ
ਤਾਂ ਜਦੋਂ ਉਹਨਾਂ ਨੂੰ ਪਤਾ ਲੱਗਿਆ ਤੇ ਦਿਲਜੀਤ ਵੀ ਇੱਥੇ ਹੈ, ਤਾਂ ਉਹਨਾਂ ਦਾ ਮੇਲ ਹੋਇਆ।
ਹੂੰ
ਤਾਂ ਦਿਲਜੀਤ ਜਿਵੇਂ ਹੀ ਜਾਂਦੇ ਨੇ ਹੋਟਲ ਵੱਲ, ਉਹਨਾਂ ਦੇ ਵੱਲ ਨੂੰ, ਰਜਿੰਦਰ ਸਿੰਘ ਹੋਰਾਂ ਵੱਲ ਨੂੰ, ਤਾਂ ਨੇੜੇ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਨੇ ਤੇ ਅੱਗੇ ਲੰਘ ਜਾਂਦੇ, ਉਸ ਹੋਟਲ 'ਚ ਅੰਦਰ ਨੂੰ ਚਲੇ ਜਾਂਦੇ ਨੇ।
ਹੂੰ ਹੂੰ ਹੂੰ
ਤਾਂ ਇਸ ਤੋਂ ਬਾਅਦ 'ਚ ਕੀ ਹੁੰਦਾ ਕਿ ਜਿਹੜੇ ਰਜਿੰਦਰ ਸਿੰਘ ਨੇ ਉਹ ਉਡੀਕਦੇ ਰਹਿੰਦੇ ਨੇ ਕਿ ਦਿਲਜੀਤ ਆਏਗਾ, ਮੈਨੂੰ ਚਾਹ ਪਾਣੀ ਪੁੱਛੇਗਾ ਜਾਂ ਇਕੱਠੇ ਗੱਪ ਸ਼ੱਪ ਮਾਰਾਂਗੇ, ਚਾਹ ਪਾਣੀ ਪੀਵਾਂਗੇ।
ਹੂੰ ਹੂੰ
ਪਰ ਉਹ ਮੁੜ ਕੇ ਨਹੀਂ ਆਏ, ਉਹਨਾਂ ਨੇ ਬੁਲਾਇਆ ਨਹੀਂ ਹੈਗਾ।
ਹੂੰ
ਸੋ ਕਿਤੇ ਨਾ ਕਿਤੇ ਰਜਿੰਦਰ ਸਿੰਘ ਉਹਨਾਂ ਦੀ ਕਿਤੇ ਨਾ ਕਿਤੇ ਉਸ ਕੰਪਨੀ ਦੇ ਮਾਲਕ ਦੀ ਜ਼ਬਾਨੀ, ਉਹ ਕਹਿੰਦੇ ਵੀ ਬਹੁਤ ਹੀ ਚੰਗਾ ਇਨਸਾਨ ਹੈ Diljit Dosanjh, ਇਹਦੇ ਵਰਗਾ ਕੋਈ ਕਲਾਕਾਰ ਨਹੀਂ ਤੇ ਬਹੁਤ ਹੀ ਮਿਲਾਪੜੇ ਸੁਭਾਅ ਦਾ, ਬਹੁਤ ਵਧੀਆ ਹੈ।
ਹੂੰ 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 ਹੂੰ
ਪਰ ਜੇ ਇੱਕ ਬਹੁਤ ਹੀ ਚੰਗੇ ਇਨਸਾਨਾਂ ਦੇ ਵਿੱਚ ਜਿਹੜੇ ਕਹਿੰਦੇ ਨੇ ਵੀ ਯਾਰ ਯਾਰਾਂ ਦੀਆਂ ਬਾਹਾਂ ਹੁੰਦੀਆਂ ਨੇ, ਤਾਂ ਜਿਹੜੇ ਰਵਿੰਦਰ ਸਿੰਘ ਨੇ, ਰਵਿੰਦਰ ਗਰੇਵਾਲ, ਉਹ ਉਹਨਾਂ ਦੀ ਸਿਫਤ ਕਰਨ ਹੋਣੀ, ਮਤਲਬ ਉਹਨਾਂ ਨੇ ਸਿਫਤ ਕੀਤੀ ਹੈ ਕਿ ਜੇ ਦੁਨੀਆ 'ਚ ਵਿਚਰਨਾ ਇੱਕ ਚੰਗਾ ਇਨਸਾਨ ਤਾਂ ਰਵਿੰਦਰ ਗਰੇਵਾਲ ਜਿਹੜੇ ਨੇ ਉਹਨਾਂ ਨੂੰ ਵੀ ਅਹਿਮੀਅਤ ਦਿੰਦੇ ਨੇ।
ਹੂੰ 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 ਹਾਂ ਹੂੰ ਹੂੰ
ਤੇ ਉਹ ਕਹਿੰਦੇ ਵੀ ਇਹਨਾਂ ਦਾ ਇੰਨਾ ਵੱਡਾ ਬੁਲੰਦੀ 'ਤੇ ਚਲੇ ਜਾਣਾ, ਸ਼ਾਇਦ ਮੈਂ ਬਹੁਤ ਛੋਟਾ ਰਹਿ ਗਿਆ ਹੋਵਾਂਗਾ ਉਸ ਹਿਸਾਬ ਨਾਲ ਕਿ ਇਹਨਾਂ ਨੇ Diljit Dosanjh ਨੇ ਇੰਨਾ ਵੀ ਨਹੀਂ ਸਰਿਆ ਇਹਨਾਂ ਤੋਂ, ਆਪਣੇ ਘਰ ਤਾਂ ਬੁਲਾਉਣਾ ਦੂਰ ਦੀ ਗੱਲ ਹੈ, ਮੈਨੂੰ ਉੱਥੇ ਹੋਟਲ 'ਚ ਹੀ ਚਾਹ ਪਿਆਉਂਦੇ।
ਹੂੰ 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 ਹੂੰ
ਤੇ ਜਿਹੜਾ ਹੋਟਲ ਵੀ ਹੈ ਉਹ ਵੀ ਇਹਨਾਂ ਨੇ ਆਪਣਾ ਕਿਰਾਇਆ ਮਤਲਬ ਆਪਣੇ ਪੱਲਿਓਂ ਦਿੱਤਾ ਉਸ ਹੋਟਲ ਦਾ।
ਹੂੰ ਹੂੰ
ਤੇ ਇਹ ਜਿਹੜੀ ਇੰਟਰਵਿਊ ਹੈ ਲਗਭਗ ਜੀਤਪਾਲ ਬਾਈ ਹੈ, ਜੀਤਪਾਲ ਜੀਤੀ ਬਾਈ ਹੈ, ਜਿਨ੍ਹਾਂ ਨੇ ਇਹ ਪੇਸ਼ ਕੀਤੀ ਹੋਈ ਹੈ।
ਹੂੰ ਓਕੇ ਜੀ।
YouTube ਦੇ ਉੱਪਰ ਕੋਈ ਵੀ ਉਸ ਇੰਟਰਵਿਊ ਨੂੰ ਵੇਖ ਸਕਦਾ। ਹਾਲਾਂਕਿ ਉਹ ਕਹਿੰਦੇ ਨੇ ਵੀ ਇਹ ਬੰਦਾ ਨਾ ਬਹੁਤ ਨੇਕ ਇਨਸਾਨ ਹੈ। ਇੱਥੋਂ ਤੱਕ ਉਹਨਾਂ ਨੇ ਕਿਹਾ ਕਿ ਇੰਨੀ ਸ਼ਾਨਦਾਰ ਕਮਾਈ ਹੋਈ, ਪੰਜ ਕੈਸਟਾਂ ਦਾ ਕੰਟਰੈਕਟ ਸੀ, ਉਹਨਾਂ ਨੇ ਚਾਰ ਹੀ ਕੀਤੀਆਂ। ਜਿਵੇਂ ਆਪਾਂ ਕਹਿ ਲਈਏ ਕਿ ਇੱਕ ਬੰਦੇ ਨੂੰ ਬਹੁਤ ਜ਼ਿਆਦਾ, ਜਿਵੇਂ ਸੁਣਿਆ ਜਾਂਦਾ ਨਾ, ਕਹਿੰਦੇ ਕੰਪਨੀ ਵਾਲੇ ਨਿਚੋੜ ਲੈਂਦੇ ਨੇ, ਉਹਨਾਂ ਨੇ ਕੋਈ ਇਹਨਾਂ ਨਾਲ ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ, ਪਰ ਉਹ ਚਾਰ ਕੈਸਟਾਂ ਨੇ ਇੰਨਾ ਕੁਝ ਦੇ ਦਿੱਤਾ, ਉਹਨਾਂ ਨੇ ਪੰਜਵਾਂ ਕਰਨ ਦੀ ਇੱਕ ਇਹਨਾਂ ਦਾ ਸਟਾਰਡਮ ਜਿਹੜਾ ਜਾਂ ਕਹਿ ਲਈਏ ਇਹਨਾਂ ਦੇ ਹਾਵ ਭਾਵ ਜਾਂ ਜਿਹੜਾ ਇਹਨਾਂ ਦੇ ਗੀਤ ਸਨ, ਗੀਤਾਂ ਦਾ ਲਹਿਜਾ, ਮਿਊਜ਼ਿਕ, ਹਰ ਚੀਜ਼ ਬਦਲ ਗਈ ਸੀ।
ਅਸਲ ਦੱਸਾਂ ਕੀ ਹੈ ਜੀ, Diljit Dosanjh ਦੀ ਆਪਾਂ ਗੱਲ ਕਰੀਏ ਜਾਂ ਕਿਸੇ ਵੀ ਫਨਕਾਰ ਦੀ, ਗਾਇਕ ਦੀ ਗੱਲ ਕਰੀਏ, ਉਹਦੇ ਸੁਭਾਅ ਦੀਆਂ ਬਹੁਤ ਸਾਰੀਆਂ ਸ਼ੇਡਸ ਹੁੰਦੀਆਂ ਨੇ, ਬਹੁਤ ਸਾਰੀਆਂ ਕਾਲੀਆਂ ਵੀ ਹੁੰਦੀਆਂ ਨੇ, ਬਹੁਤ ਸਾਰੀਆਂ ਲਿਮੀਟੇਸ਼ਨ ਵੀ ਹੁੰਦੀਆਂ ਨੇ। ਜਦੋਂ ਨਾ ਤੁਸੀਂ ਕਾਫੀ ਪਪੂਲਰ ਹੋ ਜਾਂਦੇ ਹੋ, ਤੁਹਾਡਾ ਕਾਰੋਬਾਰ ਹੈ ਜਾਂ ਤੁਹਾਡੀ ਕਹਿ ਦਈਏ ਕਿ ਪ੍ਰੈਜੈਂਸ ਹੈ ਬਹੁਤ ਵੱਡੇ ਮਾਇਨੇ ਰੱਖਦੀ ਹੈ, ਤਾਂ ਉਸ ਕਰਕੇ ਲਿਮੀਟੇਸ਼ਨ ਵੀ ਹੁੰਦੀਆਂ ਨੇ, ਸੁਭਾਅ ਦਾ ਵੀ ਹਿੱਸਾ ਹੁੰਦਾ। ਕਿਉਂਕਿ ਇਸ ਇਸ਼ੂ ਦੇ ਬਾਰੇ ਮੈਂ ਡਾਇਰੈਕਟਲੀ ਤਾਂ ਕੁਝ ਨਹੀਂ ਕਹਿ ਪਾਵਾਂਗਾ, ਮੈਂ ਦੋਵਾਂ ਦੀ ਇਹਦੇ ਵਿੱਚ ਆਪਾਂ ਐਕਸੈਪਟ ਕਰਦੇ ਹਾਂ ਕਿ ਹਾਂ ਵੀ ਇਹ ਉਸਤਾਦ ਨੂੰ ਵੀ ਆਪਾਂ ਸਲਾਮ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਸਤਿਕਾਰ ਕਰਨਾ ਚਾਹੀਦਾ।
ਸਤਿਕਾਰ ਕਰਨਾ ਚਾਹੀਦਾ।
ਤੇ ਜਿਹੜਾ ਉਹਨੇ ਮੰਨ ਲਓ ਆਪਦਾ ਸਟੂਡੈਂਟ ਹੈ, ਵਿਦਿਆਰਥੀ ਹੈ ਜਿਹੜਾ, ਉਹੀ ਜਿਵੇਂ ਮੈਂ ਆਖੀਏ ਕਿ ਸੰਤਨ ਮੇ ਪਾਰਸ ਮੇ ਬੜੋ ਅੰਤਰੋ ਜਾਨ, ਪਾਰਸ ਸੋਨੇ ਕੋ ਲੋਹਾ ਕਰੇ ਸੰਤਨ ਆਪ ਸਮਾਨ। ਇੱਕ ਸੰਤ ਦਾ ਸੁਭਾਅ ਹੁੰਦਾ ਜਿਹੜਾ ਉਸਤਾਦ ਹੁੰਦਾ, ਉਹਨੇ ਆਪਣੇ ਬਰਾਬਰ ਕਰਨਾ ਹੁੰਦਾ। ਜੇਕਰ ਕਿਸੇ ਨੇ ਕਿਸੇ ਨਵੇਂ ਫਨਕਾਰ ਨੂੰ, ਕਲਾਕਾਰ ਨੂੰ ਮੌਕਾ ਦਿੱਤਾ ਹੈ ਤੇ ਉਹਦੀ ਚੜ੍ਹਾਈ ਹੋ ਗਈ ਹੈ, ਦੋਵਾਂ ਵਿੱਚ ਪਿਆਰ ਹੈ ਜਿਹੜਾ ਅੱਗੇ ਵੀ ਉਹ ਆਉਣਾ ਚਾਹੀਦਾ, ਕੋਈ ਲਾਂਭਾ ਨਹੀਂ ਆਉਣਾ ਚਾਹੀਦਾ। ਦੂਸਰੀ ਗੱਲ ਇਹਦੇ ਨਾਲ ਮੈਂ ਐਡ ਕਰਦਾ ਵੀ ਜਦੋਂ ਨਾ ਤੁਸੀਂ ਸੰਘਰਸ਼ ਕਰਦੇ ਹੋ, ਤੁਸੀਂ ਬਹੁਤ ਸੰਘਰਸ਼ ਕਰਦੇ ਹੋ ਕਿਸੇ ਕਾਮਯਾਬੀ ਲਈ ਕਿਸੇ ਫੀਲਡ ਵਿੱਚ, ਖਾਸ ਤੌਰ ਤੇ ਫਨਕਾਰੀ ਦਾ ਖੇਤਰ ਹੈ, ਅਦਾਕਾਰੀ ਦਾ ਖੇਤਰ ਆ, ਉਹ ਤੁਹਾਨੂੰ ਹੀ ਪਤਾ ਹੁੰਦਾ ਤੁਸੀਂ ਕਿਹੜੇ ਕਿਹੜੇ ਮੋੜ ਤੇ ਕਿੰਨੇ ਦੁੱਖ ਝੱਲੇ ਆ, ਕਿੰਨੇ ਮਤਲਬ ਵੀ ਤੁਸੀਂ ਜੁੱਤੀਆਂ ਘਸਾਈਆਂ ਨੇ, ਕਿੰਨੇ ਦਫ਼ਤਰਾਂ 'ਚ ਤੁਸੀਂ ਚੱਕਰ ਲਾਏ ਆ। ਉਹ ਸੰਘਰਸ਼ ਜਦੋਂ ਤੁਸੀਂ ਹੱਦੋਂ ਵੱਧ ਕੀਤਾ ਹੋਵੇ ਨਾ ਕਿਸੇ, ਮੈਂ ਦਲਜੀਤ ਦੀ ਗੱਲ ਨਹੀਂ ਕਰਦਾ, ਮੈਂ ਦਰਸ਼ਕ ਦੀ ਵੀ ਗੱਲ ਕਰਦਾ ਜਿਹੜੇ ਇਸ ਟਾਈਮ ਦੇਖ ਰਿਹਾ, ਜਿੰਨਾ ਸੰਘਰਸ਼ ਤੁਸੀਂ ਕੀਤਾ ਨਾ, ਜਦੋਂ ਉਹ ਰਿਕਵਰ ਕਰਨ ਦਾ ਵੇਲਾ ਆਉਂਦਾ, ਜਦੋਂ ਤੁਸੀਂ ਕਾਮਯਾਬ ਹੋ ਜਾਂਦੇ ਹੋ, ਮੇਰੇ ਖਿਆਲ 'ਚ ਉਦੋਂ ਤੁਹਾਡੇ 'ਚ ਘਮੰਡ ਵੀ ਆਉਣਾ ਚਾਹੀਦਾ। ਉਹ ਘਮੰਡ ਤੁਹਾਨੂੰ ਕਈ ਵਾਰ ਕੁਝ ਐਸੇ ਮੋੜਾਂ ਤੋਂ ਬਚਾ ਕੇ ਰੱਖਦਾ, ਕੁਝ ਸਮੇਂ ਲਈ ਆਉਣਾ ਚਾਹੀਦਾ। ਹਾਲਾਂਕਿ ਉਸ ਤੋਂ ਬਾਅਦ ਅਹਿਸਾਸ ਹੋ ਜਾਵੇ ਕਿ ਠੀਕ ਹੈ, ਨਿਮਰਤਾ ਵੀ ਹੋਣੀ ਚਾਹੀਦੀ ਹੈ, ਪਰ ਜਿੰਨਾ ਤੁਸੀਂ ਸੰਘਰਸ਼ ਕੀਤਾ, ਜੇਕਰ ਉਹਨਾਂ ਤੁਸੀਂ ਘਮੰਡ ਵੀ ਕਰਦੇ ਹੋ, ਮੇਰੇ ਖਿਆਲ 'ਚ ਕੋਈ ਮਾੜੀ ਗੱਲ ਨਹੀਂ।
ਜੀ। ਸੋ ਦੋਸਤੋ, ਸਾਥੀ ਮੇਰੇ ਪ੍ਰਿਤਪਾਲ ਸਿੰਘ ਮਾਹੋਰਾਣਾ, ਜਿਨ੍ਹਾਂ ਨੇ ਇਹ ਪਿਕਚਰ ਵੇਖੀ ਹੈ, ਬਲਰਾਜ ਥੀਏਟਰ ਹੈ ਨਾਭਾ ਦਾ, ਤੇ ਕਾਫੀ ਦੁਨੀਆ ਆ ਰਹੀ ਹੈ ਇਸ ਫਿਲਮ ਨੂੰ ਵੇਖਣ ਵਾਸਤੇ। ਤੁਹਾਨੂੰ ਇਹ ਫਿਲਮ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਓ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।